15 ਅਗਸਤ ਆਜ਼ਾਦੀ ਦਾ ਦਿਹਾੜਾ ਜਿੱਥੇ ਕਿ ਪੂਰੇ ਭਾਰਤ ਦੇ ਵਿੱਚ ਮਨਾਇਆ ਜਾ ਰਿਹਾ, ਪੂਰੇ ਪੰਜਾਬ ਦੇ ਵਿੱਚ ਚੌਕਸੀ ਕਿਤੇ ਨਾ ਕਿਤੇ ਪੁਲਿਸ ਵੱਲੋਂ ਜ਼ਰੂਰ ਵਧਾਈ ਗਈ ਹੈ। ਪੁਲਿਸ ਵੱਲੋਂ ਥਾਂ ਥਾਂ ਤੇ ਨਾਕੇਬੰਦੀ ਵੀ ਕੀਤੀ ਗਈ ਆ, ਜਿਸ ਸੰਬੰਧੀ ਅਸੀਂ ਜਾਣਕਾਰੀ ਲਵਾਂਗੇ। ਐਸਐਚ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਆਜ਼ਾਦੀ ਦਿਹਾੜੇ ਨੂੰ ਲੈ ਕੇ ਪੁਲਿਸ ਕਿੰਨੀ ਕੁ ਚੌਕਸ ਹੈ ਜਿਹੜੀ ਨਾਭਾ ਦੇ ਵਿੱਚ?
ਇਹਦੇ 'ਚ ਮਾਨ ਸਾਹਿਬ ਜਿਹੜਾ ਹੈਗਾ ਸਾਡੇ ਪਰਸਨਲ ਡੀਜੀ ਪੰਜਾਬ ਜੀ ਤੇ ਸਾਡੇ ਸੀਨੀਅਰ ਅਫਸਰਾਂ ਦੀ ਮੀਟਿੰਗ ਹੋਈ ਹੈ। ਸਾਡੇ ਦੋ ਟੀਮਾਂ ਜਿਹੜੀਆਂ ਹੈਗੀਆਂ ਨੇ, ਬੈਂਕ ਔਰ ਬੈਂਕ ਸਰਾਵਾਂ ਸਾਰੀਆਂ ਜਿਹੜੀਆਂ ਚੈੱਕ ਕਰ ਰਹੀਆਂ ਨੇ।
15 ਅਗਸਤ ਆਜ਼ਾਦੀ ਦਾ ਦਿਹਾੜਾ ਜਿੱਥੇ ਕਿ ਪੂਰੇ ਭਾਰਤ ਦੇ ਵਿੱਚ ਮਨਾਇਆ ਜਾ ਰਿਹਾ, ਉੱਥੇ ਗੁਰਪਤਵੰਤ ਪੰਨੂ ਵੱਲੋਂ ਵੀ ਜਿਹੜੀ ਪੰਜਾਬ ਦੇ ਮੁੱਖ ਮੰਤਰੀ ਨੂੰ ਧਮਕੀ ਵੀ ਦਿੱਤੀ ਗਈ ਆ। ਉਸ ਨੂੰ ਲੈ ਕੇ ਪੂਰੇ ਪੰਜਾਬ ਦੇ ਵਿੱਚ ਚੌਕਸੀ ਕਿਤੇ ਨਾ ਕਿਤੇ ਪੁਲਿਸ ਵੱਲੋਂ ਜ਼ਰੂਰ ਵਧਾਈ ਗਈ ਆ। ਤੇ ਗੱਲ ਨਾਭਾ ਦੀ ਕਰਨ ਜਾ ਰਿਹਾ ਸੀ, ਨਾਭਾ ਦੇ ਵਿੱਚ ਵੀ ਐਸਡੀਐਮ ਨਾਭਾ ਵੱਲੋਂ ਤਿਰੰਗਾ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ ਜਾਣੀ ਆ। ਪੁਲਿਸ ਵੱਲੋਂ ਥਾਂ ਥਾਂ ਤੇ ਨਾਕੇਬੰਦੀ ਵੀ ਕੀਤੀ ਗਈ ਆ, ਜਿਸ ਸੰਬੰਧੀ ਅਸੀਂ ਜਾਣਕਾਰੀ ਲਵਾਂਗੇ। ਐਸਐਚਓ ਕੋਤਵਾਲੀ ਨਾਭਾ ਸਰਬਜੀਤ ਸਿੰਘ ਚੀਮਾ ਦੇ ਨਾਲ ਗੱਲਬਾਤ ਕਰਾਂਗੇ। ਜਿਸ ਤਰ੍ਹਾਂ ਕਿ ਪੁਲਿਸ ਤੈਨਾਤ ਆ, ਨਾਕਿਆਂ ਤੇ ਤੈਨਾਤ ਆ, ਕੋਤਵਾਲੀ ਦੇ ਬਾਹਰ ਵੀ ਤੈਨਾਤ ਆ, ਕਈ ਨਾਕੇ ਨੇ ਜਿਹੜੇ ਸ਼ਹਿਰ ਦੇ ਵਿੱਚ ਲਗਾਏ ਗਏ ਨੇ। ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ। ਜਿਸ ਤਰ੍ਹਾਂ ਕਿ ਕਈ ਲੋਕ ਨੇ ਜਿਹੜੇ ਸ਼ਰਾਰਤੀ ਲੋਕ ਹੁੰਦੇ ਨੇ, ਅਜਿਹੇ ਸਮਾਗਮਾਂ ਨੂੰ ਲੈ ਕੇ ਕੋਈ ਨਾ ਕੋਈ ਸ਼ਰਾਰਤ ਕਰਨ ਦੀ ਕੋਸ਼ਿਸ਼ ਜ਼ਰੂਰ ਕਰਦੇ ਨੇ। ਕਿੰਨੀ ਫੋਰਸ ਆ ਜਿਹੜੀ ਨਾਭਾ ਦੇ ਵਿੱਚ ਤੈਨਾਤ ਕੀਤੀ ਗਈ ਹੈ, ਗੱਲਬਾਤ ਕਰਾਂਗੇ। ਚੀਮਾ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਆਜ਼ਾਦੀ ਦਿਹਾੜੇ ਨੂੰ ਲੈ ਕੇ ਪੁਲਿਸ ਕਿੰਨੀ ਕੁ ਚੌਕਸ ਆ ਜਿਹੜੀ ਨਾਭਾ ਦੇ ਵਿੱਚ?
ਇਹਦੇ 'ਚ ਮਾਨ ਸਾਹਿਬ ਜਿਹੜਾ ਹੈਗਾ ਸਾਡੇ ਪਰਸਨਲ ਡੀਜੀ ਪੰਜਾਬ ਜੀ ਤੇ ਸਾਡੇ ਸੀਨੀਅਰ ਅਫਸਰਾਂ ਦੀ ਮੀਟਿੰਗ ਹੋਈ ਹੈ, ਜਿਹਦੇ ਵਿੱਚ ਰਿਗਾਰਡਿੰਗ ਜਿਹੜਾ ਹੈਗਾ ਲਾਅ ਐਂਡ ਆਰਡਰ ਨੂੰ ਜਿਹੜਾ ਮੁੱਖ ਪਹਿਲ ਦਿੱਤੀ ਗਈ ਹੈ। ਉਹਦੇ ਵਿੱਚ ਡੀਜੀ ਸਾਹਿਬ ਵੱਲੋਂ ਇੰਸਟਰਕਸ਼ਨਾਂ ਦਿੱਤੀਆਂ ਗਈਆਂ ਨੇ, ਜੋ ਅਸੀਂ ਇਨ ਬਿਨ ਜਿਹੜੇ ਦੀ ਪਾਲਣਾ ਕਰ ਰਹੇ ਹਾਂ। ਰੈਗੂਲਰ ਸਾਡੇ ਜਿਹੜੇ ਨੇ ਦੋ ਨਾਕੇ ਚੱਲ ਰਹੇ ਨੇ, ਅਸੀਂ ਨਾਈਟ ਪੈਟਰੋਲਿੰਗ ਸਾਡੀ ਚੱਲ ਰਹੀ ਹੈ। ਫਿਰ ਅਸੀਂ ਹੁਣ ਜਿਹੜੀ ਹੈ ਸਾਡੇ ਦੋ ਟੀਮਾਂ ਜਿਹੜੀਆਂ ਹੈਗੀਆਂ ਨੇ, ਬੈਂਕ ਔਰ ਬੈਂਕ ਸਰਾਵਾਂ ਸਾਰੀਆਂ ਜਿਹੜੀਆਂ ਚੈੱਕ ਕਰ ਰਹੀਆਂ ਨੇ। ਉਹ ਜਿੱਥੇ ਵੀ ਕੋਈ ਸਾਨੂੰ ਡਾਊਟਫੁਲ ਲੱਗਦਾ ਹੈਗਾ, ਉਹ ਅਸੀਂ ਉਹ ਤੋਂ ਸ਼ੱਕੀ ਪੁਰਸ਼ ਨੂੰ ਆਇਡੈਂਟੀਫਾਈ ਕਰਾਂਗੇ। ਜੇ ਕੋਈ ਬਣਦੀ ਕਾਰਵਾਈ ਹੋਊਗੀ, ਉਹਨਾਂ ਦਾ ਕਾਰਵਾਈ ਕਰਾਂਗੇ।
ਬਿਲਕੁਲ, ਕਿੰਨੀ ਕੁ ਫੋਰਸ ਆ ਜਿਹੜੀ ਨਾਭਾ ਦੇ ਵਿੱਚ ਤੈਨਾਤ ਕੀਤੀ ਗਈ ਹੈ, ਕਿਹੜੇ ਕਿਹੜੇ ਜਗ੍ਹਾ ਤੇ ਨਾਕਾਬੰਦੀ ਜਿਹੜੀ ਕੀਤੀ ਗਈ ਹੈ, ਕਿੰਨੇ ਕਿੰਨੇ ਘੰਟੇ ਦੀ ਨਾਕਾਬੰਦੀ ਹੈ ਜਿਹੜੀ?
ਅਸੀਂ ਜਿਹੜਾ ਨਾਕਾਬੰਦੀ ਦੋ ਵਾਰੀ, ਟੂ ਟਾਈਮਸ ਅਸੀਂ ਰੱਖੇ ਨਾਕੇ ਦੇ ਕੀਤੇ ਆ। ਇੱਕ ਸ਼ਾਮ ਦੇ ਨਾਕੇ ਕੀਤੇ ਆ, ਇੱਕ ਦੁਪਹਿਰ ਦੇ 2 ਘੰਟੇ, 3 ਘੰਟੇ ਜਿਹੜਾ ਅਸੀਂ ਦੁਪਹਿਰ ਨਾਕਾ ਲਾ ਰਹੇ ਹਾਂ, 4 ਘੰਟੇ ਅਸੀਂ ਜਿਹੜੇ ਆ ਸ਼ਾਮ ਨੂੰ ਨਾਕਾ ਲਾ ਰਹੇ ਹਾਂ।
ਬਿਲਕੁਲ, ਕੋਈ ਸ਼ਰਾਰਤੀ ਅਨਸਰ ਆਇਡੈਂਟੀਫਾਈ ਵੀ ਕੀਤੇ ਨੇ ਪੁਲਿਸ ਵੱਲੋਂ ਜਿਹੜੇ ਸ਼ਰਾਰਤ ਕਰਦੇ ਨੇ?
ਕੁਛ ਆਇਡੈਂਟੀਫਾਈ ਕੀਤੇ ਨੇ। ਅਸੀਂ ਕੱਲ੍ਹ ਇੱਕ ਦੋ ਬੰਦੇ ਲੈ ਕੇ ਵੀ ਆਏ ਹਾਂ ਜਿਹੜੇ ਉਹ ਸਾਡੇ ਅਸੀਂ ਉਹਨਾਂ ਦੇ ਖਿਲਾਫ ਕੋਈ ਕਾਨੂੰਨੀ ਕਾਰਵਾਈ ਵੀ ਕੀਤੀ ਹੈ ਜੀ।
ਬਿਲਕੁਲ, ਕੁਝ ਸ਼ਰਾਰਤੀ ਅਨਸਰ ਕਹਿੰਦੇ ਆਇਡੈਂਟੀਫਾਈ ਜ਼ਰੂਰ ਕੀਤੇ ਗਏ ਨੇ, ਲਿਆਂਦੇ ਗਏ ਨੇ, ਪਰ ਕਿਸੇ ਸ਼ਰਾਰਤੀ ਅਨਸਰ ਨੂੰ ਨਾਭਾ ਦੇ ਵਿੱਚ ਸ਼ਰਾਰਤ ਕਰਨ ਦੀ ਕੋਈ ਸਹੀ ਗੱਲ ਸਾਹਮਣੇ ਨਹੀਂ ਆਵੇਗੀ, ਕਿਉਂਕਿ ਪੁਲਿਸ ਬੜੀ ਚੌਕਸ ਆ ਜਿਹੜੀ ਨਾਭਾ ਦੇ ਵਿੱਚ ਸਮੇਂ-ਸਮੇਂ ਤੇ ਚੌਕਸ ਦਿਖਾਈ ਦੇ ਰਹੀ ਹੈ 15 ਅਗਸਤ ਆਜ਼ਾਦੀ ਦਿਹਾੜੇ ਨੂੰ ਲੈ ਕੇ। ਨਾਭਾ ਤੋਂ ਹਰਮੀਤ ਸਿੰਘ ਮਾਨ।